ਪਾਣੀ ਜਿਹੜਾ ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਵੱਜ ਚੁੱਕੀ ਆ। ਹੜ੍ਹ ਜਿਹੜੇ ਬਣ ਚੁੱਕੇ ਨੇ, ਹੜ੍ਹਾਂ ਜਿਹੜੇ ਖੇਤ ਡੁੱਬ ਚੁੱਕੇ ਨੇ, ਲੋਕਾਂ ਦੇ ਘਰ ਡਿੱਗ ਚੁੱਕੇ ਨੇ, ਲੋਕਾਂ ਦੇ ਘਰਾਂ ਵਿੱਚ ਪਾਣੀ ਆ ਚੁੱਕਾ, ਲੋਕਾਂ ਦੇ ਪਸ਼ੂ ਰੁੜ੍ਹ ਚੁੱਕੇ ਨੇ, ਲੋਕ ਪਾਣੀ ਦੇ ਵਿੱਚ ਫਸ ਚੁੱਕੇ ਨੇ। ਬਾਊਪੁਰ ਦਾ ਬੰਨ੍ਹ ਟੁੱਟਾ, ਕਾਫੀ ਪਿੰਡ ਉੱਥੇ ਡੁੱਬੇ ਡੁੱਬ ਚੁੱਕੇ ਨੇ। ਸੁਲਤਾਨਪੁਰ ਏਰੀਏ ਕਾਫੀ ਡੁੱਬ ਚੁੱਕੇ ਨੇ, ਕਪੂਰਥਲੇ ਏਰੀਏ ਕਾਫੀ ਪਿੰਡ ਡੁੱਬ ਚੁੱਕੇ ਨੇ, ਤਰਨਤਾਰਨ ਏਰੀਏ ਕਾਫੀ ਪਿੰਡ ਡੁੱਬ ਚੁੱਕੇ ਨੇ। ਜੇਕਰ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ, ਇੱਧਰ ਕਾਫੀ ਪਿੰਡ ਡੁੱਬ ਚੁੱਕੇ ਨੇ। ਫਾਜ਼ਿਲਕਾ ਏਰੀਆ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ। ਮਤਲਬ ਕਿ ਹਰੀਕੇ ਹੈੱਡ ਤੋਂ ਅਗਲੇ ਪਿਛਲੇ ਦੋਨਾਂ ਪਾਸੇ ਜਿਹੜਾ ਬੁਰੀ ਤਰ੍ਹਾਂ ਜਿਹੜਾ ਹੜ੍ਹ ਦਾ ਕਹਿਰ ਜਾਰੀ ਆ। ਮੋਗੇ ਜ਼ਿਲ੍ਹੇ ਦੇ ਕੁਝ ਪਿੰਡ ਜਿਹੜਾ ਬੰਨ੍ਹ ਟੁੱਟਣ ਕਰਕੇ ਜਾਂ ਵੈਸੇ ਦਰਿਆ ਦੇ ਕੰਢੇ ਤੇ ਕਾਫੀ ਜਿਹੜੇ ਪਿੰਡ ਨੇ ਉਹ ਪਾਣੀ ਤੋਂ ਪ੍ਰਭਾਵਿਤ ਹੋ ਚੁੱਕੇ ਨੇ। ਸਵੇਰ ਦੇ ਲਗਾਤਾਰ ਪੰਜਾਬ ਦੇ ਵਿੱਚ ਵੀ ਭਾਰੀ ਮੀਂਹ ਪੈ ਰਹੇ ਹਨ ਤੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਮੌਸਮ ਵਿਭਾਗ ਨੇ ਉਹ ਜਿਹੜੀ ਚੇਤਾਵਨੀ ਜਾਰੀ ਕਰ ਦਿੱਤੀ ਆ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਨਦੀਆਂ, ਨਾਲਿਆਂ, ਦਰਿਆਵਾਂ ਦੇ ਨੇੜੇ ਜਾਣ ਤੋਂ ਪਰਹੇਜ਼ ਕਰੋ, ਕਿਉਂਕਿ ਕਈ ਵਾਰੀ ਹੁੰਦਾ ਕੁਛ ਦੇਖਣ ਜਾਂਦੇ, ਉਹ ਵੇਖਣਾ ਮੇਰੇ ਵੀਰੋ ਕੀ ਆ, ਉੱਥੇ ਪਾਣੀ ਚੱਲਦਾ ਪਿਆ, ਥੋੜ੍ਹਾ ਜਿਹਾ ਆਪਣਾ ਪਰਹੇਜ਼ ਕਰਨ ਦੀ ਲੋੜ ਆ। ਬਾਕੀ ਅਫਵਾਹਾਂ ਤੋਂ ਤੁਸੀਂ ਬਚ ਕੇ ਰਹੋ। ਜਿੱਥੇ ਜਿੱਥੇ ਤੁਹਾਨੂੰ ਪਤਾ ਲੱਗ ਰਿਹਾ ਨੁਕਸਾਨ ਹੋ ਰਿਹਾ, ਸਮਾਜ ਸੇਵੀ ਵੀਰ ਤੁਹਾਡੇ ਕੋਲੇ ਪਹੁੰਚ ਰਹੇ, ਉਹਨਾਂ ਜਿਹੜਾ ਰਲ ਮਿਲ ਕੇ ਰਲ ਮਿਲ ਕੇ ਜਿਹੜਾ ਉੱਥੇ ਸਹਾਰਾ ਲੋਕਾਂ ਦਾ ਬਣੋ। ਬਾਕੀ ਜ਼ਹਿਰੀਲੀਆਂ ਚੀਜ਼ਾਂ ਪਾਣੀ ਦੇ ਵਿੱਚ ਆਉਂਦੀਆਂ ਨੇ, ਥੋੜ੍ਹਾ ਥੋੜ੍ਹਾ ਜਿਹੜਾ ਤੁਸੀਂ ਆਪਣਾ ਪਰਹੇਜ਼ ਰੱਖ ਕੇ ਚੱਲਣਾ। ਬਾਕੀ ਜੇਕਰ ਆਪਾਂ ਗੱਲ ਕਰ ਲਈਏ ਪੌਂਗ ਡੈਮ ਦੀ ਛੇ ਵਜੇ ਦੀ ਰਿਪੋਰਟ, ਤਾਂ ਜਿਹੜਾ ਪੌਂਗ ਡੈਮ ਦਾ ਛੇ ਵਜੇ ਰੈਸਟ ਲੈਵਲ ਆ ਉਹ ਤੇਰਾਂ ਸੌ ਛਿਆਸੀ ਪੁਆਇੰਟ ਵੀਹ ਫੁੱਟ ਤੇ ਪਹੁੰਚ ਚੁੱਕਾ ਹੈ। ਟੋਟਲ ਪਾਣੀ ਰੱਖਣ ਦੀ ਸਮਤਾ ਚੌਦਾਂ ਸੌ ਫੁੱਟ ਆ। ਖਤਰੇ ਦਾ ਨਿਸ਼ਾਨ ਤੁਹਾਨੂੰ ਪਤਾ ਕਿ ਇਸ ਸਮੇਂ ਪੂਰਾ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰਾਂ ਆਪਣੇ ਐਵਰੇਜ ਡਾਟੇ ਦੇ ਵਿੱਚ, ਤਾਂ ਜਿਹੜਾ ਇਨਫਲੋ ਆ ਇੱਕ ਲੱਖ ਛਿਆਲੀ ਹਜ਼ਾਰ ਅੱਠ ਸੌ ਪਚਵੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ ਪੌਂਗ ਡੈਮ ਦੇ ਵਿੱਚ। ਆਊਟਫਲੋ ਦੀ ਗੱਲ ਕਰਾਂ ਤਾਂ ਤਰਤਾਲੀ ਹਜ਼ਾਰ ਸੱਤ ਸੌ ਤਰੇਹਠ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕਰ ਰਿਹਾ ਐਵਰੇਜ ਡਾਟਾ ਦੇ ਵਿੱਚ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ, ਸ਼ਾਮ ਛੇ ਵਜੇ ਪੌਂਗ ਡੈਮ ਇਨਫਲੋ ਜਿਹੜਾ ਵਾ ਦੋ ਲੱਖ ਪੰਜ ਹਜ਼ਾਰ ਪੰਜ ਸੌ ਪੰਦਰਾਂ ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ ਆ ਰਿਹਾ ਤੇ ਤਰੇਹਠ ਹਜ਼ਾਰ ਸੱਤ ਸੌ ਬੱਤੀ ਕਿਊਸਿਕ ਜਿਹੜਾ ਪਾਣੀ ਉਹ ਅਗਲੇ ਪਾਸੇ ਛੱਡਿਆ ਜਾ ਰਿਹਾ ਬਿਆਸ ਦਰਿਆ ਦੇ ਵਿੱਚ। ਤੇ ਇਹ ਜਿਹੜਾ ਦੋ ਲੱਖ ਪਾਣੀ ਆ ਰਿਹਾ, ਇਹਨੇ ਜਿਹੜਾ ਰੈਸਟ ਲੈਵਲ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਧਾਵੇਗਾ ਤੇ ਪਾਣੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਅਗਲੇ ਪਾਸੇ ਫੇਰ ਛੱਡਿਆ ਜਾਵੇਗਾ। ਕਾਫੀ ਦਿਨ ਜਿਹੜੇ ਲੱਗ ਸਕਦੇ ਨੇ, ਹੜ੍ਹਾਂ ਦਾ ਖਤਰਾ ਲਗਾਤਾਰ ਬਣਿਆ ਰਹਿ ਸਕਦਾ। ਜੇਕਰ ਤੁਸੀਂ ਨੀਵੀਆਂ ਥਾਵਾਂ ਤੇ ਬੈਠੇ ਹੋ ਤਾਂ ਕਿਰਪਾ ਕਰਕੇ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜਾ ਤੁਸੀਂ ਨੀਵੀਆਂ ਥਾਵਾਂ ਤੋਂ ਉੱਚੀਆਂ ਥਾਵਾਂ ਤੇ ਆ ਜਾਓ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਭਾਰੀ ਮੀਂਹ ਪੈਣ ਕਾਰਨ ਬੱਦਲ ਫਟ ਰਹੇ ਹਨ।